ਅਸੀਂ ਇੱਕ ਵੀਡੀਓ ਦੇਖੀ ਸੀ ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇਲੈਕਸ਼ਨ ਕੈਂਪੇਨ ਦੇ ਦੌਰਾਨ ਬੀਬੀ ਜਗੀਰ ਕੌਰ ਨੂੰ ਮਿਲਦੇ ਹੈ ਅਤੇ ਉਹਨਾਂ ਦੇ ਨਾਲ ਹੱਸੀ ਮਜ਼ਾਕ ਕਰ ਰਹੇ ਹੁੰਦੇ, ਲੇਕਿਨ ਇਸ ਦੌਰਾਨ ਇੱਕ ਆਪਣਾ ਜਿਹੜਾ ਹੱਥ ਹੈ ਉਹਨਾਂ ਦੀ ਠੋਡੀ ਤੇ ਵੀ ਲਾਉਂਦੇ। ਉਹਨਾਂ ਇਸ ਚੀਜ਼ ਦਾ ਸੰਗਿਆਨ ਲਿੱਤਾ ਹੈ ਪੰਜਾਬ ਸਟੇਟ ਵੂਮਨ ਕਮਿਸ਼ਨ ਨੇ ਤੇ ਚੇਅਰਪਰਸਨ ਸਾਡੇ ਨਾਲ ਨੇ ਰਾਜ ਅਲੀ ਮੈਮ। ਮੈਮ, ਸੰਗਿਆਨ ਜਿਹੜਾ ਤੁਸੀਂ ਲਿੱਤਾ ਹੈ ਤੇ ਡੀਜੀਪੀ ਤੋਂ ਰਿਪੋਰਟ ਤਲਬ ਕੀਤੀ ਹੈ, ਕੀ ਕੁਝ ਮੈਮ ਉਸ ਦੇ ਵਿੱਚ ਅ, ਜਿਹੜਾ ਅਜਿਹੀ ਚੀਜ਼ਾਂ ਪਾਈਆਂ ਗਈਆਂ ਜਿਹੜੀ ਕਿ ਗਲਤ ਹੈਗੀ ਹੈ ਤੇ ਕੀ ਅ, ਇਸ ਦਾ ਜਿਹੜਾ ਜਵਾਬ ਹੁਣ ਕਦੋਂ ਤੱਕ ਤੁਸੀਂ ਮੰਗ ਰਹੇ ਹੋ?
ਦੇਖੋ, ਤੁਸੀਂ ਕਿਹਾ ਕਿ ਉਹਨਾਂ ਨੇ ਥੋੜਾ ਮਜ਼ਾਕ ਕੀਤਾ, ਇਹ ਮਜ਼ਾਕ ਨਹੀਂ ਸੀਗਾ, ਇਹ ਕੋਝੀ ਹਰਕਤ ਹੈ। ਇੱਕ ਔਰਤ ਨੂੰ ਇਸ ਤਰੀਕੇ ਨਾਲ ਪਬਲਿਕਲੀ ਹੱਥ ਲਾਣਾ, ਬਾਅਦ ਚ ਤੁਸੀਂ ਕਹਿ ਰਹੇ ਹੋ ਕਿ ਇਹ ਮੇਰੀ ਮਾਂ ਵਰਗੀ ਹੈ, ਮੇਰੀ ਭੈਣ ਵਰਗੀ ਹੈ, ਇਹ ਤਾਂ ਪੈਰਾਂ ਨੂੰ ਹੱਥ ਲਾ ਲੈਂਦੇ, ਆਸ਼ੀਰਵਾਦ ਲੈ ਲੈਂਦੇ ਤੇ ਬੀਬੀ ਜੀ ਤੁਹਾਡੇ ਸਿਰ ਤੇ ਹੱਥ ਰੱਖ ਦਿੰਦੇ, ਆਸ਼ੀਰਵਾਦ ਦੇ ਦਿੰਦੇ ਚੰਗੀ ਤਰ੍ਹਾਂ। ਉਹਨਾਂ ਨੇ ਤੁਹਾਡਾ ਹੱਥ ਵੀ ਪਰੇ ਮਾਰਿਆ ਚੱਕ ਕੇ, ਠੀਕ ਹੈ। ਤੇ ਇਹ ਮਜ਼ਾਕ ਨਹੀਂ ਸੀ। ਉਹਨਾਂ ਬੀਬੀ ਜੀ ਵੀ ਐਮਬੈਰਸ ਹੋ ਰਹੇ ਨੇ ਉਸ ਟਾਈਮ ਦੇ ਉੱਤੇ, ਇੰਨੇ ਲੋਕੀ ਖੜੇ ਨੇ। ਤੇ ਇਸ ਕਰਕੇ ਜਿਹੜੀ ਇਹ ਇਹ ਹਰਕਤ ਜਿਹੜੀ ਇਹਨਾਂ ਦੀ ਪਹਿਲੀ ਵਾਰ ਨਹੀਂ ਹੋਈ ਜੀ, ਇਹ ਹਿਸਟਰੀ ਹੈ ਇਹਨਾਂ ਦੀ ਹਰਕਤਾਂ ਦੀ, ਠੀਕ ਹੈ। ਦੋ ਹਜ਼ਾਰ ਅਠਾਰਾਂ ਚ ਵੀ ਅਸੀਂ ਪ੍ਰੋਟੈਸਟ ਕੀਤਾ ਸੀਗਾ ਇਹਨਾਂ ਦੀ ਹਰਕਤ ਦੇ ਉੱਤੇ। ਇਹਨਾਂ ਨੇ ਕਿਸੇ ਇੱਕ ਬੱਚੀ ਦੇ ਬੈਕ ਦੇ ਉੱਤੇ ਹੱਥ ਲਾ ਕੇ ਉਂਗਲੀ ਦੇ ਨਾਲ ਕੁਝ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ। ਉਸ ਟਾਈਮ ਵੀ ਇਹੀ ਗੱਲ ਕਹਿਤੀ, ਉਹ ਤਾਂ ਮੇਰੀ ਭੈਣ ਭਾਣਜੀ ਵਰਗੀ ਲੱਗਦੀ ਹੈ, ਉਹ ਤਾਂ ਮੇਰੇ ਬੱਚੇ ਵਰਗੀ ਲੱਗਦੀ ਹੈ। ਫਿਰ ਜੇ ਤੁਹਾਨੂੰ ਇਹੋ ਜਿਹੀਆਂ ਹਰਕਤਾਂ ਕਰਨੀਆਂ ਪੈਣ, ਬਾਅਦ ਚ ਮਾਫੀਆਂ ਮੰਗਣੀਆਂ ਪੈਣ, ਤੇ ਇਹੋ ਜਿਹਾ ਕਰਨਾ ਹੀ ਕਿਉਂ ਹੈ? ਤੇ ਇਸ ਹਿਸਟਰੀ ਨੂੰ ਵੀ ਦੇਖਦੇ ਹੋਏ, ਪਿਛਲੀਆਂ ਗੱਲਾਂ ਨੂੰ ਵੀ ਦੇਖਦੇ ਹੋਏ, ਹੁਣ ਫੇਰ ਮੈਂ ਨੋਟ ਕੀਤਾ ਕਿ ਇਹਨਾਂ ਨੇ ਇਹੀ ਗੱਲ ਕੀਤੀ ਹੈਗੀ ਹੈ, ਇਸ ਦੇ ਉੱਤੇ ਸੁਮੋਟੋ ਲਿਆ ਗਿਆ ਹੈ।
ਮੈਮ, ਕਦੋਂ ਤੱਕ ਤੁਸੀਂ ਰਿਪੋਰਟ ਤਲਬ ਕੀਤੀ ਹੈ ਡੀਜੀਪੀ ਤੋਂ?
ਕੱਲ ਤੱਕ ਦਾ ਹੈ ਜੀ, ਇਲੈਕਸ਼ਨ ਟਾਈਮ ਹੈ, ਸਾਰੇ ਬਿਜ਼ੀ ਨੇ ਸਾਰੇ ਜਣੇ। ਤੇ ਅਸੀਂ ਕਿਹਾ ਸੀ ਵੀ ਦੇਖੋ, ਇਹ ਸੀਰੀਅਸ ਮਾਮਲਾ ਹੈ, ਇਸ ਕਰਕੇ ਅਸੀਂ ਸ਼ਾਰਟ ਨੋਟਿਸ ਲਿੱਤਾ ਇਸ ਚੀਜ਼ ਦਾ ਔਰ ਕੱਲ ਤੱਕ ਮੇਰਾ ਖਿਆਲ ਉਹ ਜ਼ਰੂਰ ਸਾਨੂੰ ਰਿਪੋਰਟ ਦੇਣਗੇ ਔਰ ਤੇ ਅਸੀਂ ਐਕਸ਼ਨ ਲਵਾਂਗੇ ਫਿਰ।
ਮੈਮ, ਤੁਹਾਨੂੰ ਯਾਦ ਵੀ ਹੋਏਗਾ, ਜੇ ਅਸੀਂ ਮੁੱਖ ਸਾਬਕਾ ਮੁੱਖ ਮੰਤਰੀ ਦੀ ਗੱਲ ਕਰੀਏ, ਉਹਨਾਂ ਦੇ ਖਿਲਾਫ ਇੱਕ ਕੈਂਪੇਨ ਵੀ ਚੱਲਿਆ ਸੀਗਾ। ਉਹ ਰਿਪੋਰਟ ਕੁਝ ਜਿਹੜੀ ਹੈ complaints I think women commission ਦੇ ਕੋਲ ਵੀ ਸੀਗੀ, ਉਹਨਾਂ ਦਾ ਸਟੇਟਸ ਵੀ ਤੁਸੀਂ ਦੇਖ ਰਹੇ ਹੋ ਮੈਮ ਇਸ ਵਿੱਚ?
ਦੇਖੋ, ਐਦਾਂ ਹੈ ਕਿ ਉਸ ਰਿਪੋਰਟ ਜਿਹੜੀਆਂ ਨੇ, ਅਸੀਂ ਵੀ ਜਦੋਂ ਪ੍ਰੋਟੈਸਟ ਕੀਤਾ ਸੀ, ਰਿਪੋਰਟਸ ਮੰਗੀਆਂ ਗਈਆਂ ਸੀ, ਪਰ ਕੈਪਟਨ ਸਾਹਿਬ ਨੇ ਸਾਰਾ ਕੁਝ ਦਬਾ ਦਿੱਤਾ, ਉਹਨਾਂ ਨੇ ਨਾ ਕੋਈ ਇਹਦੇ ਤੇ ਜਵਾਬ ਦਿੱਤਾ। ਪਰ ਇਹ ਗੱਲ ਨੇ ਕਿ ਫਿਰ ਤੁਸੀਂ ਪ੍ਰੈਜ਼ੀਡੈਂਟ ਕਰ ਦਿੰਦੇ ਹੋ, ਸੈੱਟ ਕਰ ਦਿੰਦੇ ਹੋ, ਜੋ ਬੌਸ ਹੈ ਉਹ ਥੱਲੇ ਵਾਲੇ ਕਰਦੇ ਨੇ, ਠੀਕ ਹੈ। ਉਹ ਹਰਕਤਾਂ ਦੇ ਅੰਦਰ ਰਹੇ, ਉਹਨਾਂ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਸ਼ੀਲਡ ਕੀਤਾ, ਇਹਨਾਂ ਨੂੰ ਬਚਾਇਆ, ਮਗਰ ਹੁਣ ਨਹੀਂ ਅਸੀਂ ਇਸ ਚੀਜ਼ ਨੂੰ ਬਖਸ਼ਾਂਗੇ ਬਿਲਕੁਲ ਵੀ।
ਪੁਰਾਣੇ ਕੇਸਿਸ ਵੀ ਮੈਮ ਤੁਸੀਂ ਇਸ 'ਚ ਦੇਖੋਗੇ?
ਨਹੀਂ, ਇਸ ਵਿੱਚ ਆਲਰੇਡੀ ਹੈ, ਸਾਡੇ ਕੋਲ ਪੁਰਾਣੇ ਕੇਸ ਤਾਂ ਹੈ ਹੀ ਹੈ ਆਲਰੇਡੀ, ਠੀਕ ਹੈ। ਲੇਕਿਨ ਸਾਡਾ ਮਤਲਬ ਸੁਣ ਇਹ ਹੈ ਕਿ ਇਹਨਾਂ ਨੇ ਆਪਣੀ ਗਲਤੀ ਨਹੀਂ ਸੁਧਾਰੀ, ਪਹਿਲਾਂ ਵੀ ਉਹੀ ਗਲਤੀਆਂ ਕਰਦੇ ਰਹੇ ਤੇ ਹੁਣ ਵੀ ਇਹੀ ਗਲਤੀਆਂ ਕਰਦੇ ਰਹੇ ਨੇ। ਐਡੇ ਵੱਡੇ ਅਹੁਦੇ ਤੋਂ ਤੁਸੀਂ ਬੈਠੇ ਹੋ, ਤੁਸੀਂ ਸਾਬਕਾ ਮੁੱਖ ਮੰਤਰੀ ਹੋ, ਮੰਤਰੀ ਰਹਿ ਚੁੱਕੇ ਹੋ, ਲੇਕਿਨ ਤੁਹਾਡੀ ਹਰਕਤਾਂ ਨਹੀਂ ਸਮਝੀਆਂ ਉਹ। ਬਾਅਦ ਚ ਤੁਸੀਂ ਮਾਫੀਆਂ ਮੰਗਦੇ ਫਿਰਦੇ ਹੋ, ਇਸ 'ਚ ਵੀ ਉਹਨਾਂ ਨੂੰ ਮਾਫੀ ਮੰਗਣੀ ਪਏਗੀ।
ਮੈਮ, ਇੱਕ ਕਲੈਰਿਟੀ ਜਿਹੜੀ ਹੈ ਉਹ ਕਾਫੀ ਲੋਕਾਂ ਦੇ ਮਨ ਦੇ ਵਿੱਚ ਵੀ ਆ ਰਹੀ ਹੋਣੀ ਹੈ ਕਿ ਜਦੋਂ ਕੋਈ ਫੀਮੇਲ ਜੇ ਕੋਈ ਸ਼ਿਕਾਇਤ ਨਹੀਂ ਕਰਦੀ ਤੇ ਵਿਮਨ ਕਮਿਸ਼ਨ ਆਪ ਸੂ ਮੋਟੋ ਇਸ ਦੇ ਵਿੱਚ ਲੈ ਸਕਦੇ, ਕਿਸ ਕੰਡੀਸ਼ਨ?
ਬਿਲਕੁਲ, ਮੇਰੇ ਨਾਲ ਕੋਈ ਬੀਬੀ ਜੀ ਦੀ ਗੱਲ ਨਹੀਂ ਹੋਈ ਹੈ ਤੇ ਨਾ ਹੀ ਮੇਰੇ ਨਾਲ ਮੈਂ ਉਹਨਾਂ ਦੇ ਨਾਲ ਕੋਈ ਗੱਲ ਕੀਤੀ ਹੈ। ਮਗਰ ਇਹ ਜਿਹੜਾ ਆਫਿਸ ਹੈ ਔਰ ਚੇਅਰ ਹੈ, ਇਹ ਸਭ ਰਿਸਪੌਂਸਿਬਲ ਆਫਿਸ ਹੈ ਔਰ ਇਸ ਦੇ ਆਫਿਸ ਦਾ ਮਤਲਬ ਹੀ ਇਹੀ ਹੈ ਕਿ ਅਸੀਂ ਸਮਾਜ ਦੇ ਅੰਦਰ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਇੱਜ਼ਤ ਬਰਕਰਾਰ ਰੱਖੀਏ, ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ। ਜੇ ਸਾਡੇ ਨੋਟਿਸ ਦੇ ਵਿੱਚ, ਇਸ ਆਫਿਸ ਦੇ ਵਿੱਚ ਨੋਟਿਸ ਆਉਂਦੀ ਹੈ ਇਹੋ ਜਿਹੀ ਕੋਈ ਗੱਲ, ਅਸੀਂ ਸੁਮੋਟੋ ਲਵਾਂਗੇ ਉਹਦੇ ਉੱਤੇ।
ਇਲੈਕਸ਼ਨਸ ਦਾ ਦੌਰ ਵੀ ਚੱਲ ਰਿਹਾ ਹੈ, ਜਿਵੇਂ ਇਲੈਕਸ਼ਨ ਕਮਿਸ਼ਨ ਇਸ ਚੀਜ਼ ਦਾ ਧਿਆਨ ਰੱਖ ਰਿਹਾ ਕਿ ਕੋਈ ਅਜਿਹੀ ਸ਼ਬਦਾਵਲੀ ਨਾ ਵਰਤੇ ਜਿਹੜੀ ਕਿ ਕਿਸੇ ਨੂੰ ਹਾਰਮ ਪਹੁੰਚਾਏ। ਤੁਸੀਂ ਵੀ ਨਜ਼ਰ ਰੱਖ ਰਹੇ ਹੋ ਕਿ ਫੀਮੇਲਸ ਬਾਰੇ ਕੋਈ ਗਲਤ ਗੱਲ ਨਾ ਹੋਏ?
ਐਬਸੋਲੂਟਲੀ, ਆ ਹੁਣ ਹੋਈ ਹੈ। ਤੁਸੀਂ ਜਦੋਂ ਵੋਟਾਂ ਮੰਗਣ ਜਾਂਦੇ ਹੋ, ਹੱਥ ਜੋੜ ਜੋੜ ਕੇ ਸਭ ਦੇ ਪੈਰਾਂ ਨੂੰ ਹੱਥ ਲਾਉਂਦੇ ਹੋ, ਠੀਕ ਹੈ ਨਾ, ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖਦੇ ਹੋ। ਇਸ ਟਾਈਮ ਕੀ ਹੋ ਗਿਆ ਸੀ ਤੁਹਾਨੂੰ? ਇਹ ਵੀ ਤਾਂ ਤੁਸੀਂ ਕਹਿੰਦੇ ਹੋ ਨਾ ਕਿ ਐਲਡਰਲੀ ਲੋਕਾਂ ਦੇ ਹੱਥ ਲਾਉਂਦੇ ਹੋ, ਪੈਰਾਂ ਨੂੰ ਹੱਥ ਲਾਉਂਦੇ ਹੋ, ਇੱਥੇ ਵੀ ਲਾ ਦਿੰਦੇ ਪੈਰਾਂ ਨੂੰ ਹੱਥ, ਇੱਥੇ ਵੀ ਆਸ਼ੀਰਵਾਦ ਲੈ ਲੈਂਦੇ। ਮਗਰ ਤੁਹਾਨੂੰ ਜਦੋਂ ਮੌਕਾ ਮਿਲਦਾ ਹੈ ਨਾ, ਤੁਸੀਂ ਉਹ ਕੋਝੀਆਂ ਹਰਕਤਾਂ ਕਰਨ ਤੋਂ ਬਾਜ ਨਹੀਂ ਆਉਂਦੇ।
ਬਿਲਕੁਲ, ਤੇ ਕੱਲ ਤੱਕ ਦੇ ਲਈ ਜਿਹੜੀ ਹੈ ਉਹ ਰਿਪੋਰਟ ਤਲਬ ਕੀਤੀ ਗਈ ਹੈ ਕਿ ਇਨਐਪਰੋਪਰੀਏਟ ਵੇ ਦੇ ਵਿੱਚ ਸਾਰਵਜਨਿਕ ਥਾਂ ਤੇ ਜਿਹੜਾ ਹੈ ਉਹ ਇਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਨੇ ਬੀਬੀ ਜਗੀਰ ਕੌਰ ਨੂੰ ਉਹਨਾਂ ਦੀ ਠੋਡੀ ਤੇ ਟੱਚ ਕੀਤਾ। ਹਾਲਾਂਕਿ ਇਸ ਚੀਜ਼ ਦਾ ਸੰਗਿਆਨ ਜਿਹੜਾ ਹੈ, ਸੁਮੋਟੋ ਜਿਹੜਾ ਹੈ ਉਹ ਪੰਜਾਬ ਸਟੇਟ ਵਿਮਨ ਕਮਿਸ਼ਨ ਨੇ ਲਿੱਤਾ। ਹੁਣ ਦੇਖਣਾ ਇਹ ਹੋਵੇਗਾ ਕਿ ਰਿਪੋਰਟ ਦੇ ਵਿੱਚ ਡੀਜੀਪੀ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.